ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ?
ਅਹ ਮੇਰਾ ਨਾਮ ਐਸਆਈ ਯੂਸਫ ਮੁਹੰਮਦ, ਥਾਣਾ ਸਦਰ ਬਠਿੰਡਾ ਜੀ।
ਕੀ ਮਾਮਲਾ ਹੈ?
ਇਹ ਮਾਮਲਾ ਮਰਡਰ ਹੋਇਆ ਸੀਗਾ ਜੀ ਚਾਰ ਸੌ ਕਿੱਲੇ 'ਚ।
ਅੱਛਾ।
ਤੇ ਉਹਦੇ ਵਿੱਚ ਦੋਸ਼ੀ ਸੀਗਾ, ਸਾਨੂੰ ਚਾਹੀਦਾ ਸੀਗਾ ਅਮਨਜੀਤ ਸਿੰਘ ਔਰ ਅਮਨਾ ਪੁੱਤਰ ਸੋਹਣ ਸਿੰਘ ਵਾਸੀ ਵਿਰਕਲਾ ਜੀ।
ਕਦੋਂ ਫੜਿਆ ਸੀ?
ਇਹ ਕੱਲ ਫੜਿਆ ਜੀ।
ਕਿਸ ਤਰ੍ਹਾਂ ਮਾਮਲਾ ਹੋਇਆ ਸੀ, ਕੀ ਹੋਇਆ?
ਇਹਨਾਂ ਨੇ ਮੁੰਡਾ ਕੁੱਟਿਆ ਸੀਗਾ ਜੀ ਇੱਕ ਆਪਣੇ ਚਾਰ ਸੌ ਕਿੱਲੇ 'ਚ ਜੀ, ਗਰੋਥ ਸੈਂਟਰ 'ਚ ਜੀ।
ਜੀ।
ਇਹ ਹੈਗਾ ਆਪਣਾ ਵੀਹ ਸੱਤ ਤੇਈ ਦਾ ਮੁਕੱਦਮਾ ਜੀ।
ਕਿੰਨੇ ਬੰਦੇ ਸੀ ਦੋਸ਼ੀ ਜੀ?
ਇਹ ਦੋਸ਼ੀ ਇਹ 'ਚ ਪੰਦਰਾਂ ਸੋਲਾਂ ਬੰਦੇ ਆ ਜੀ।
ਕਿੰਨੇ ਫੜੇ ਗਏ ਹੁਣ?
ਅਹ ਬਸ ਚਾਰ ਤਿੰਨ ਚਾਰ ਬੰਦੇ ਰਹਿੰਦੇ ਜੀ ਹੋਰ, ਬਾਕੀ ਸਾਰੇ ਅਰੈਸਟ ਕਰ। ਹਾਂਜੀ।
ਮਾਰਿਆ ਕਿਉਂ ਹੈ?
ਇਹ ਮਾਰਿਆ ਜੀ ਆਪਣੇ ਵੀਹ ਸੱਤ ਤੇਈ ਨੂੰ।
ਕਿਉਂ ਮਾਰਿਆ ਕਿਉਂ ਸੀ? ਕਾਰਨ?
ਇਹ ਲ- ਬਸ ਲੜਾਈ ਝਗੜਾ ਜੀ, ਬਸ ਆਪਸ ਵਿੱਚ ਦੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਇਹ ਮੁੰਡਾ ਜੀ ਇਹ ਇਹ ਵਿਰਕਲਾਂ ਦਾ ਜੀ, ਤੇ ਉਹ ਮਰਨ ਵਾਲਾ ਸੀਗਾ ਚੱਕ ਫਤਿਹ ਸਿੰਘ ਵਾਲੇ ਦਾ ਜੀ।
ਹੁਣ ਇਹਨੂੰ ਆਪਣਾ ਅਦਾਲਤੀ ਪੇਸ਼ ਕੀਤਾ ਜਾਊਗਾ?
ਹਾਂਜੀ, ਅਦਾਲਤ 'ਚ ਪੇਸ਼ ਕਰਕੇ ਤਾਂ ਪੁਲਿਸ ਰਿਮਾਂਡ ਲਵਾਂਗੇ ਜੀ। ਬਾਕੀ ਇਹ ਤੋਂ ਜਿਹੜਾ ਕੋਈ ਵੈਪਨ ਵਗੈਰਾ ਬਰਾਮਦ ਕਰਾਵਾਂਗੇ।
ਵੈਪਨ ਵੀ ਸੀ ਉਹ?
ਇਹਦੇ ਕੋਲੇ ਕੋਈ ਬੇਸਬਾਲ ਦੱਸਿਆ ਜੀ ਉਹਨਾਂ ਨੇ, ਲਿਖਾਇਆ ਵੀ ਬੇਸਬਾਲ ਸੀ ਇਹਦੇ ਕੋਲੇ। ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ ਮੁੰਡਾ ਜੀ। ਐਡਮਿਟ ਰਿਹਾ ਪਹਿਲਾਂ ਮੁੰਡਾ ਕਾਫੀ ਦਿਨ, ਤੇ ਦੋ ਜਾਣੇ ਸੀ, ਦੋਵਾਂ ਨੂੰ ਕੁੱਟਿਆ ਇਹਨਾਂ ਨੇ, ਇੱਕ ਤਾਂ ਬਚ ਗਿਆ ਤੇ ਇੱਕ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਵਿਦੇਸ਼ ਹਸਪੀਟਲ 'ਚ।